ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਾਥੀ ਦਾ Kandola Social Workers and Welfare Society, ਪਿੰਡ ਕੰਦੋਲਾ, ਆਦਮਪੁਰ, ਜਲੰਧਰ ਤੋਂ ਸਾਡੇ ਸਾਥੀ ਹੜ੍ਹ ਪੀੜਤਾਂ ਦੀ ਹੈਲਪ ਵਾਸਤੇ ਬੀਜ ਤੇ ਖਾਦ ਲੈ ਕੇ ਆਏ ਆ ਤੀਹ ਖੇਤਾਂ ਦਾ, ਜਿਸ ਵਿੱਚ ਸ ਬਹੁਤ ਹੀ ਛੋਟੇ ਕਿਸਾਨਾਂ ਨੂੰ, ਜੋ ਕੋਈ ਅੱਧੇ ਮਾਲ ਅੱਧੇ ਏਕੜ ਦਾ ਮਾਲਕ ਆ ਜਾਂ ਕੋਈ ਇੱਕ ਏਕੜ ਦਾ ਮਾਲਕ ਆ, ਉਹਨਾਂ ਕਿਸਾਨਾਂ ਵਾਸਤੇ ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਕੁਲਜਿੰਦਰ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਇਹ ਸਾਰੇ ਸਾਥੀ ਸਾਡੇ ਆਦਮਪੁਰ ਤੋਂ, ਪਿੰਡ ਕੰਦੋਲਾ ਤੋਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਆਏ ਆ। ਅਸੀਂ ਇੱਥੇ ਡੇਰਾ ਬਾਬਾ ਨਾਨਕ ਆਉਣ ਤੇ ਇਹਨਾਂ ਦਾ ਜੀ ਆਇਆਂ ਕਰਦੇ ਆ, ਧੰਨਵਾਦ ਕਰਦੇ ਆ। ਤੇ ਜਿਹੜੇ ਸਾਡੇ ਆ ਸਾਥੀ ਕਿਸਾਨ ਖਲੋਤੇ ਆ, ਇਹ ਸਾਰੇ ਛੋਟੇ ਹੀ ਕਿਸਾਨ ਆ, ਜਿਹਦੇ ਵਿੱਚ ਡੇਰਾ ਬਾਬਾ ਨਾਨਕ ਦੇ ਕਿਸਾਨ ਆ ਕੁਝ, ਕੁਝ ਰਾਮਦਵਾਲੀ ਦੇ ਆ, ਕੁਝ ਖੰਨਾ ਚਮਾਰਾ ਦੇ ਆ, ਕੁਝ ਗੋਲਾ ਢੋਲਾ ਦੇ ਆ, ਕੁਝ ਖੋਦੇ ਬੇੜ ਦੇ ਆ, ਕੁਝ ਜੋੜੀਆਂ ਪਿੰਡ ਦੇ ਆ, ਕੁਝ ਸਾਧਾਂ ਵਾਲੀ ਪਿੰਡ ਦੇ ਆ ਜੀ। ਅਸੀਂ ਸਾਰੇ ਹੀ ਕਿਸਾਨਾਂ ਨੂੰ ਬੇਨਤੀ ਕਰਦੇ ਆ ਕਿ ਜਿਸ ਵੀ ਕਿਸਾਨ ਨੂੰ ਬੀਜ ਖਾਦ ਮਿਲ ਜਾਂਦਾ ਆ ਤੇ ਉਹ ਕਿਸਾਨ ਆਪਣੀ ਪੂਰੀ ਇਮਾਨਦਾਰੀ ਦੇ ਨਾਲ, ਕਿਉਂਕਿ ਜੇ ਸਾਡਾ ਅਰਬਾਂ ਖਰਬਾਂ ਰੁਪਈਏ ਦਾ ਨੁਕਸਾਨ ਹੋ ਗਿਆ ਆ ਤੇ ਕੋਈ ਇੱਕ ਜਾਂ ਦੋ ਤੋੜੇ ਅਸੀਂ ਬੀਜ ਨਾਲ ਲੈ ਕੇ ਕੋਈ ਸਾਡਾ ਪਾਰ ਨਹੀਂ ਹੋ ਜਾਣਾ, ਤੇ ਸਾਨੂੰ ਇਹ ਨਾ ਕੋਈ ਗੱਲ ਕਰਨੀ ਪਏ ਕਿ ਅਸੀਂ ਤੁਹਾਡੇ ਗਾੜੀ ਅਪੀਲ ਵੀ ਕਰਦੇ ਆ ਕਿ ਜਿਸ ਵੀ ਕਿਸਾਨ ਨੂੰ ਮਿਲ ਜਾਂਦਾ ਆ ਆਪਣੇ ਗੁਜ਼ਾਰੇ ਜੋਗਾ ਬੀਜ, ਉਹ ਕੋਈ ਦੂਜੀ ਸੰਸਥਾ ਕੋਲੋਂ ਨਾ ਲਵੇ, ਕਿਉਂਕਿ ਜਿਵੇਂ ਪਹਿਲਾਂ ਜੋ ਸੌਦੇ ਦੇ ਹਾਲਾਤ ਹੋਏ ਸੀ, ਜਿਵੇਂ ਪਿੰਡਾਂ 'ਚ ਸਾਡੇ ਸਾਥੀ ਲੈ ਕੇ ਆਏ ਸੀ, ਜੋ ਲੀੜੇ ਕੱਪੜੇ ਦੇ ਹਾਲਾਤ ਹੋਏ ਸੀ, ਉਹ ਬਹੁਤ ਸ਼ਰਮਨਾਕ ਸੀ। ਤੇ ਹੁਣ ਅਸੀਂ ਅਪੀਲ ਕਰਦੇ ਹਾਂ ਕਿ ਜਿਸ ਸਾਥੀ ਨੂੰ ਵੀ ਮਿਲ ਜਾਂਦਾ ਆ ਬੀਜ ਤੇ ਖਾਦ, ਉਹ ਆਪਣੀ ਤਿਆਰੀ ਕਰੇ ਆਪਣੇ ਖੇਤ ਦੀ, ਤੇ ਐਵੇਂ ਸੜਕਾਂ ਤੇ ਨਾ ਗਰੁੱਪਾਂ ਵਾਈਜ਼ ਰਿਹਾ ਜਾਏ। ਤੇ ਇਹਨਾਂ ਸਾਥੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ ਜੋ ਹੜ੍ਹ ਪੀੜਤਾਂ ਵਾਸਤੇ ਜੌੜੀਆਂ ਚੌਂਕ ਦੇ ਵਿੱਚ ਵਿਸ਼ੇਸ਼ ਕੈਂਪ ਲੱਗਾ ਆ, ਅਸੀਂ ਉੱਥੇ ਆਪਣੇ ਲੰਮੇ ਸਮੇਂ ਤੋਂ, ਜਦੋਂ ਤੋਂ ਹੜ੍ਹ ਆਇਆ ਆ, ਉਦੋਂ ਦੇ ਬੈਠੇ ਆ ਜੀ। ਰਜਿੰਦਰ ਸਿੰਘ ਜੀ ਸਾਡੇ ਸਾਥੀ ਜਿਹੜੇ ਇਹਨਾਂ ਦੇ ਥਰੂ ਜਿਹੜਾ ਅੱਜ ਬੀਜ ਆਇਆ ਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਤੇ ਅਪੀਲ ਕਰਦੇ ਹਾਂ ਆਪਣੇ ਸਾਥੀਆਂ ਨੂੰ ਕਿ ਇਸੇ ਤਰ੍ਹਾਂ ਜਿਸ ਵੀ ਵੀਰ ਦਾ ਨਾਮ ਬੋਲਿਆ ਜਾਂਦਾ, ਸਾਡੇ ਕੋਲ ਲਿਸਟ ਆ, ਜਿਸ ਵੀਰ ਦਾ ਨਾਮ ਬੋਲਿਆ ਜਾਂਦਾ ਉਹ ਆਪਣੀ ਬਾਜ ਤਾਂ ਆਪਣਾ ਬੀਜ ਲੈ ਕੇ ਤੇ ਆਪਣੇ ਪਿੰਡ ਨੂੰ ਜਾ ਸਕਦਾ ਆ। ਤੇ ਦੂਜਿਆਂ ਨੂੰ ਅਪੀਲ ਆ ਕਿ ਜੇ ਕੋਈ ਹੋਰ ਸਾਥੀ ਆਉਂਦਾ ਤੇ ਉਹਨਾਂ ਦੀ ਵੀ ਵਾਰੀ ਜ਼ਰੂਰ ਆਏਗੀ ਜੀ। ਤੇ ਥੋੜ੍ਹ ਦਿਲੀ ਨਾਲ ਨਾ ਇੱਥੇ ਕੋਈ ਰੌਲਾ ਪਾਇਆ ਜਾਏ, ਨਾ ਕੋਈ ਹੁੱਲੜਬਾਜ਼ੀ ਕੀਤੀ ਜਾਏ ਜੀ। ਜਿਸ ਸਾਥੀ ਦਾ ਨਾਮ ਬੋਲਿਆ ਜਾਂਦਾ ਉਹ ਸਾਥੀ ਆਪਣਾ ਬੀਜ ਤੇ ਖਾਦ ਲੈ ਕੇ ਜਾ ਸਕਦਾ ਜੀ। ਧੰਨਵਾਦ।
ਧੰਨਵਾਦ ਬਹੁਤ ਬਹੁਤ। ਤੇ ਆ ਪੁੱਛਦੇ ਹਾਂ ਆਪ ਜਿਹੜੇ ਵੀਰ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਆਪਣੇ ਇੱਥੇ ਸੰਸਥਾ ਵੱਲੋਂ ਜਿਹੜਾ ਬੀਜ ਲੈ ਕੇ ਆਏ ਹੋ ਹੜ੍ਹ ਪੀੜਤਾਂ ਲਈ, ਤੇ ਤੁਸੀਂ ਆਪਣੇ ਵੱ- ਵੱਲੋਂ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਆਪਾਂ ਭਾਜੀ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਆਪਾਂ ਗੁਰੂ ਸਾਹਿਬ ਦੀ ਨਗਰੀ ਦੇ ਵਿੱਚ ਆਏ ਆ ਤੇ ਪ੍ਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਇੱਕ ਤਰਾਸਦੀ ਜਿਹੜੀ ਆਪਣੇ ਸਾਰੇ ਭਰਾਵਾਂ ਨਾਲ, ਮਜ਼ਦੂਰ ਭਾਈਚਾਰਾ ਚਾਹੇ ਜ਼ਿਮੀਂਦਾਰ ਭਾਈਚਾਰਾ, ਆਪਾਂ ਇੱਕ ਤਿਲ ਮਾਤਰ ਇੱਕ ਅਰਦਾਸ ਵੀ ਆਪਾਂ ਕਰਦੇ ਹਾਂ ਤੇ ਤਿਲ ਮਾਤਰ ਸਹਿਯੋਗ ਸਾਡੇ ਜਿਹੜਾ ਸਾਡਾ ਸੋਸ਼ਲ ਗਰੁੱਪ ਬਣਿਆ ਹੈ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ, ਕੰਦੋਲਾ ਸੋਸ਼ਲ ਵਰਕਰਸ ਦੇ ਨਾਂ ਤੇ, ਤੇ ਉਹ ਸਾਡੇ ਐਨ ਆਰ I ਭਰਾ ਸਾਨੂੰ ਸਪੋਰਟ ਕਰਦੇ ਆ ਤੇ ਅਸੀਂ ਗਾਂਹ ਉਸ ਚੀਜ਼ ਨੂੰ ਡਿਲੀਵਰ ਕਰਦੇ ਆ। ਤੇ ਅਸੀਂ ਮਤਲਬ ਐਨ ਆਰ I ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਇਹ ਤਿਲ ਮਾਤਰ ਆ ਜੀ, ਇਹਦੇ ਨਾਲ ਕੋਈ ਕਿਸੇ ਦਾ ਸਾਰੀ ਜ਼ਿੰਦਗੀ ਨਹੀਂ ਲੰਘ ਜਾਣੀ, ਪਰ ਇੱਕ ਇਨਸਾਨੀਅਤ ਨਾਤੇ ਆਪਾਂ ਆਪਣੇ ਭਰਾਵਾਂ ਦੇ ਸਹਿਯੋਗ ਦੇ ਨਾਲ ਸਾਰੇ ਜ਼ਿਮੀਂਦਾਰ ਭਰਾਵਾਂ ਦਾ ਅਰਦਾਸ ਵੀ ਕਰਦੇ ਹਾਂ ਉਹਨਾਂ ਲਈ, ਉਹਨਾਂ ਦੇ ਚੰਗੇ ਫਿਊਚਰ ਦੀ ਕਾਮਨਾਵਾਂ, ਤੇ ਇਹ ਤਿਲ ਮਾਤਰ ਜਿਹੜਾ ਸਹਿਯੋਗ ਹੈ ਉਹਨਾਂ ਦੀ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਤੁਹਾਡੇ ਲਈ ਅਰਦਾਸ ਆ ਵੀ ਪ੍ਰਮਾਤਮਾ ਤੁਹਾਨੂੰ ਆਪਣੀਆਂ ਕਮਾਈਆਂ ਵਿੱਚ ਬਰਕਤਾਂ ਕਰੇ ਜੀ, ਇਹੀ ਬੇਨਤੀ ਹੈ।
ਸੋ ਬਲਜੀਤ ਭਾਜੀ ਦੀ ਤੋ ਸੋ ਸਾਰਾ ਧੰਨਵਾਦ ਕੰਦੋਲੇ ਤੋਂ ਆਏ ਜਿੰਨੇ ਵੈਲਫੇਅਰ ਸੁਸਾਇਟੀ ਵਾਲੇ ਜਿਹੜੇ ਸਾਡੇ ਵੀਰ ਲੈ ਕੇ ਆਏ ਆ, ਉਹਨਾਂ ਦਾ ਕੋਟ ਕੋਟ ਸ਼ੁਕਰਾਨਾ। ਸੋ ਸਾਡੇ ਲੋਕਾਂ ਵਾਸਤੇ ਜਿਹੜੇ ਇਹ ਮਦਦ ਕਰ ਰਹੇ ਨੇ, ਸੋ ਧੰਨਵਾਦ ਜੀ ਸਾਰਿਆਂ ਦਾ।